ਹੁਣ ਮੈਂ ਬੇਨਤੀ ਕਰਦਾ ਇਸ ਮੋਰਚੇ ਦੀ ਰੀਡ ਇਸ ਮੋਰਚੇ ਦੇ ਕੋਆਰਡੀਨੇਟਰ ਭਾਈ ਗੁਰਪ੍ਰੀਤ ਸਿੰਘ ਜੀ ਮੁਖੀ ਅਠੇ ਪਹਿਹਟੈਲ ਸੇਵਾ ਆਪ ਜੀ ਨਾਲ ਵਿਚਾਰ ਕਰਨਗੇ ਗੁਰੂ ਕੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਅੱਗ ਬੁਝਣੀ ਨਹੀਂ ਚਾਹੀਦੀ 1 ਸਾਲ ਹੋ ਗਿਆ ਵੀਰ ਨੂੰ ਉੱਤੇ ਤੜਫਦੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖੋ ਗੱਲ ਸਿਰੇ ਲੱਗੀ ਪਈ ਐ ਤੇ ਹੁਣ ਇਹਨੂੰ ਸਿਰੇ ਲਾ ਕੇ ਤੇ ਫੇਰ ਆਪਣਾ ਮੋਰਚਾ ਫਤਿਹ ਹੋਣਾ ਪਰਸੋਂ ਦੀ ਮੀਟਿੰਗ ਐ ਤੇ ਦੇਖਦੇ ਆ ਸਰਕਾਰ ਦਾ ਕੀ ਰੁਖ ਆਉਂਦਾ ਅਸੀਂ ਤਾਂ ਕੱਲ ਹੀ ਜਿਹੜੀ ਚਿੱਠੀ ਪਾਈ ਆ ਮੇਰੇ ਵੀ ਤਲਵਿੰਦਰ ਸਿੰਘ ਹੋਰਾ ਇੱਕ ਚਿੱਠੀ ਅਸੀਂ ਪੰਜਾਬ ਸਰਕਾਰ ਨੂੰ ਪਾਈ ਆ ਕਿ ਤੁਹਾਨੂੰ ਫੇਰ ਕੋਈ ਅਖਤਿਆਰ ਨਹੀਂਗਾ 350 ਸਾਲਾ ਮਨਾਉਣ ਦਾ ਜੇ ਤੁਸੀਂ ਕਾਨੂੰਨ ਨਹੀਂ ਬਣਾਉਣ ਜੋਗੇ ਭਾਈ ਅਮਰਜੀਤ ਸਿੰਘ ਮਰਿਆਦਾ ਜੀ ਜਿਹੜੇ ਹੁਣੇ ਇਹ ਗੱਲ ਮੇਰੇ ਤੋਂ ਪਹਿਲਾਂ ਕਰਕੇ ਗਏ ਨੇ ਨਗਰ ਕੀਰਤਨ ਕੱਢਣਾ ਸੈਮੀਨਾਰ ਕਰਨਾ ਜਾਂ ਸਮਾਗਮ ਕਰਨੇ ਇਹ ਤਾਂ ਕੋਈ ਸੰਸਥਾ ਵੀ ਕਰ ਸਕਦੀ ਆ ਪਰ ਜਿਹੜਾ ਕਾਨੂੰਨ ਬਣਾਉਣਾ ਉਹ ਤਾਂ ਸਿਰਫ ਸਰਕਾਰ ਹੀ ਬਣਾ ਸਕਦੀ ਆ ਨਾ ਚੁਣੇ ਹੋਏ ਨੁਮਾਇंदे ਬਣਾ ਸਕਦੇ ਆ ਸੋ ਜੇ ਸਰਕਾਰ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੀ ਆਵਾਜ਼ ਸਰਕਾਰ ਤੱਕ ਮੁੱਖ ਮੰਤਰੀ ਸਾਹਿਬ ਦਾ ਪ੍ਰਸ਼ਾਸਨ ਪਹੁੰਚਾਏ ਕਿ ਸਭ ਤੋਂ ਪਹਿਲਾਂ ਤੁਸੀਂ ਕਾਨੂੰਨ ਬਣਾਓ ਉਸ ਤੋਂ ਬਾਅਦ ਜਿਹੜਾ ਤੁਹਾਡਾ 25 ਤਰੀਕ ਵਾਲਾ 25 ਅਕਤੂਬਰ ਵਾਲਾ ਜਿਹੜਾ ਤੁਸੀਂ ਲਿਖਿਆ ਹੈ ਨਾ ਉਹ ਫੇਰ ਮਨਾਓ ਉਸ ਤੋਂ ਪਹਿਲਾਂ ਕਾਨੂੰਨ ਬਣਾਓ ਜੇ ਤੁਸੀਂ ਸੱਚੀ ਮੁੱੱਚੀ ਕੋਈ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ ਜੇ ਤੁਸੀਂ ਸੱਚੀ ਮੁੱੱਚੀ ਪਖੰਡ ਦਾ ਬਹੁਤ ਹੋ ਰਿਹਾ ਆ ਪਿਛਲੇ 10 ਸਾਲਾਂ ਤੋਂ ਪਖੰਡ ਹੀ ਹੋ ਰਿਹਾ ਕੀ ਹੋ ਰਿਹਾ ਸਾਡੇ ਨਾਲ ਬਰਗਾੜੀ ਤੋਂ ਲੈ ਕੇ ਹੁਣ ਤੱਕ ਜੋ ਕੁੱਝ ਹੋਇਆ ਸਾਡੇ ਨਾਲ ਪਖੰਡ ਮਜ਼ਾਕ ਹੀ ਹੋ ਰਿਹਾ ਨਾ ਤੇ ਜੇ ਤੁਸੀਂ ਸੱਚੀ ਮੁੱੱਚੀ ਦੇ ਤੁਸੀਂ ਸੱਚੀ ਮੁੱੱਚੀ ਗੁਰੂ ਦੇ ਬਣ ਕੇ ਕੁਝ ਕਰਨਾ ਚਾਹੁੰਦੇ ਹੋ ਤੇ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੁਹਾਡੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹ ਹੀ ਹੋ ਸਕਦੀ ਹੈ ਉਸ ਗੁਰੂ ਦੀ ਬੇਅਦਬੀ ਕਰਨ ਵਾਲੇ ਨੂੰ ਐਸੀ ਕਰੜੀ ਬੇਮਿਸਾਲ ਸਜ਼ਾ ਦਾ ਕਾਨੂੰਨ ਬਣਾ ਦਿਓ ਕਿ ਕਿਸੇ ਦੀ ਜੁਰਤ ਨਾ ਪਵੇ ਕਿਸੇ ਦੀ ਜੁਰਤ ਨਹੀਂ ਪਾਣੀ ਚਾਹੀਦੀ اے মুখ্যমন্ত্রী صاحب ਤੁਹਾਡਾ بیان ਉੱਥੇ سامنے ਲੱਗਾ ਹੋਇਆ ਹੈ ਤੁਸੀਂ ਸਾਡੇ ਨਾਲ ਵਾਅਦਾ ਵੀ ਕੀਤਾ ਸੀ ਤਲਵਿੰਦਰ ਸਿੰਘ ਜੀ ਦਾਸ اور ਆਪਾਂ ਜਦੋਂ ਡੈਲੀਗੇਸ਼ਨ ਲਾ ਕੇ ਕਿ ਪੈਰਨਜੀਤ ਸਿੰਘ ਐਸੀ ਆਪਾਂ ਇਹ ਵਾਅਦਾ ਕੀਤਾ ਸੀ ਤੁਸੀਂ ਸਾਡੇ ਨਾਲ ਕਿ ہاں ਅਸੀਂ ਇਹ ਕਾਨੂੰਨ ਬਣਾਵਾਂਗੇ 14 ਤਰੀਕ ਨੂੰ ਵੀ ਤੁਸੀਂ ਐਲਾਨ ਕੀਤਾ ਸੀਗਾ ਕੱਲ੍ਹ ਇਹ ਕਾਨੂੰਨ ਸਰਬਸੰਮਤੀ ਨਾਲ ਪਾਸ ਹੋ ਜਾਏਗਾ ਪਰ 15 ਜੁਲਾਈ ਨੂੰ ਕੀ ਐਸਾ ਹੋ ਗਿਆ ਕਿ ਤੁਸੀਂ 1 ਮਿੰਟ ਦੇ ਵਿੱਚ ਉਸ ਲੈਟ ਕਮੇਟੀ ਨੂੰ ਦੇ ਦਿੱਤਾ ਤੇ ਹੁਣ ਤੱਕ ਭਾਈ ਗੁਰਜੀਤ ਸਿੰਘ ਦੀ ਹਾਲਤ ਤੁਹਾਨੂੰ ਦੱਸਾਂ ਭੈਣਾ 18 ਹੋਣਾ ਨਿਕਲ ਜਾਏਗਾ ਜਿੱਦਾਂ ਟੁੱਟੀ ਛੱਡੀ ਹੁੰਦੀ ਹੈ ਨਾ ਖੂਨ ਦੀ ਭਾਈ ਸਾਹਿਬ ਟੁੱਟੀ ਖੂਨ ਦੀ ਛੱਡੀ ਹੁੰਦੀ ਹੈ ਉਦਾਂ ਸਰੀਰ ਚੋਂ ਖੂਨ ਚੋੜਿਆ ਕਿੰਨਾ ਚਿਰ ਆ ਡਾਕਟਰ ਬੈਠੇ ਹੋਣੇ ਇੱਥੇ ਮੇਰੇ ਆ ਭਾਈ ਰੰਤਿਰ ਸਿੰਘ ਬਲੱਡ ਟੈਸਟ ਕਰਨ ਜਾਂਦੇ ਉਹ ਕਿੰਨਾ ਕੁ ਖੂਨ ਹੁੰਦਾ ਬੰਦੇ ਦੇ ਸਰੀਰ ਚ ਕਿੰਨਾ ਚਿਰ ਚੋਏਗਾ ਹੁਣ ਮੇਰੇ ਵੀਰ ਦੱਸਦੇ ਪਏ ਤਰਵਿੰਦਰ ਸਿੰਘ ਨੱਕ ਚੋਂ ਵੀ ਖੂਨ ਆਇਆ ਕੀ ਐ ਤਸੀਹ ਨਹੀਂ ਐ ਮੈਂ ਪੁੱਛਣਾ ਚਾਹੁੰਨਾ ਪ੍ਰਸ਼ਾਸਨ ਨੂੰ ਕੀ ਇਹ ਜੋ ਹੋ ਰਿਹਾ ਹੈ ਤੁਸੀਂ ਇਹ ਨਹੀਂ ਹੈ ਇੱਕ ਸੈੱਲ ਹੁੰਦਾ ਜੇਲ੍ਹ ਦਾ ਇੱਕ ਸੈੱਲ ਹੁੰਦਾ ਉਸ ਦਿਨ ਵੀ ਆਪਾਂ ਗੱਲ ਕੀਤੀ ਸੀ ਜੇਲ੍ਹ ਦਾ ਸੈੱਲ ਵੀ ਇਸ ਜਗ੍ਹਾ ਤੋਂ ਖੁੱਲਾ ਹੈ ਮੰਗ ਕੀ ਕੀ ਰਿਹਾ ਸੰਗਤ ਜੀ ਮੰਗ ਕੀ ਰਿਹਾ ਉਹ ਕੋਈ 50 ਹਜ਼ਾਰ ਕਰੋੜ ਮੰਗਦਾ ਪਿਆ ਸਰਕਾਰ ਕੋਲ ਕਿ ਤੇ ਕੋ ਬਜਟ ਨਹੀਂਗਾ ਕਾਨੂੰਨ ਉਹ ਆਪਣੇ ਪਿਓ ਵਾਸਤੇ ਕਾਨੂੰਨ ਵੀ ਨਹੀਂ ਮੰਗ ਸਕਦਾ ਜਾਂ ਸਰਕਾਰਾਂ ਐਵੇਂ ਨਹੀਂ ਦੇਣ ਜੋਗੀਆਂ ਤੇ ਫਿਰ ਸਰਕਾਰਾਂ ਨੂੰ ਕਰਨਾ ਕੀ ਆ ਸੀ ਪਰ ਇਹਨੇ ਸਰਕਾਰ ਨੂੰ ਕਰਨਾ ਕੀ ਆ ਸਾਡੀਆਂ ਤੁਹਾਡੀਆਂ ਵੋਟਾਂ ਨਾਲ ਹੀ ਬਣੀਆਂ 95 92 ਐਵੇਂ ਤਾਂ ਨਹੀਂ ਬਣ ਗਏ ਤੇ ਮੈਂ ਤਾਂ ਸਮਝਦਾ ਕਿ ਇਹ ਸਰਕਾਰ ਕੰਦ ਤੇ ਲਿਖਿਆ ਪੜ ਲੇ ਜਿਨ੍ਹਾਂ ਨੇ ਪਹਿਲਿਆਂ ਸਾਡੇ ਵਰਗਿਆਂ ਦੀਆਂ ਉਦੋਂ ਦੀ ਗੌਲੀਆਂ ਅੱਜ ਉਹ ਆਪਣੀ ਜਗ੍ਹਾ ਲੱਭਦੇ ਫਿਰਦੇ ਆ ਤੇ ਮੈਂ ਤਾਂ ਚਾਹੁੰਨਾ ਵੀ ਤੁਸੀਂ ਕਰ ਲੋ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਰਧਾਂਜਲੀ ਦੇ ਦਿਓ ਸਾਨੂੰ ਮਜਬੂਰ ਨਾ ਕਰੋ ਜੇ ਸਾਡਾ ਵੀਰ ਗਿਆ ਤੇ ਉਹਦੇ ਮਗਰ ਦੀ ਲਾਈਨ ਬੜੀ ਲੰਬੀ ਹੋਣੀ ਜੇ ਇਹ ਮਤ ਸੋਚੋ ਕਿ ਜੇ ਗੁਰਜੀਤ ਸਿੰਘ ਮਰ ਗਿਆ ਤੇ ਕੰਮ ਮੁੱਕ ਜਾਣਾ ਫਿਰ ਇੱਕ ਵੱਖਰਾ ਕੰਮ ਸ਼ੁਰੂ ਹੋ ਜਾਣਾ ਜੇ ਜਿਹੜੀ ਲੜੀ ਸ਼ਾਇਦ ਤੁਸੀਂ ਪਿਛਲੇ ਮੋਰਚੇ ਦੇਖ ਲਓ ਗੁਰੂ ਕੇ ਬਾਗ ਦਾ ਮੋਰਚਾ ਦੇਖ ਲਓ ਡਾਂਗਾ ਖਰਦੇ ਸੀਗੇ ਡਿੱਗਦੇ ਸੀ ਫੇਰ ਡਾਂਗਾ ਪੈਂਦੀਆਂ ਸੀ ਫੇਰ ਹੁਸ਼ ਹੋਉਂਦੀ ਸੀ ਫੇਰ ਤੁਰਦੇ ਸੀ ਇਹ ਖੂਨ ਸ਼ਹੀਦਾਂ ਦਾ ਜਿਹੜਾ ਹੈ ਨਾ ਇਹ ਧਰਤੀ ਜਿਹੜੀ ਹੈ ਇਹ ਪੰਜਾਬ ਧਰਤੀ ਇਹਦੇ ਵਿੱਚੋਂ ਜਿਹੜੀ ਰਮਜ਼ ਹੈ ਇਹ ਮਤ ਸੋਚੋ ਕਿ ਥੋੜੇ ਨੇ ਜਾਂ ਬਹੁਤੇ ਨੇ ਬਸ ਗੱਲ ਮੈਂ ਇੱਕੋ ਤੇ ਮਕੂਨ ਲੱਗਾ ਕੋਈ ਜ਼ੁਲਮ ਕੋਈ ਸਤਮ ਸਾਨੂੰ ਝੁਕਾ ਸਕਦਾ ਨਹੀਂ ਸਾਨੂੰ ਮਿਟਾ ਸਕਦਾ ਨਹੀਂ ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ ਇਸਾਨ ਹੈ ਜਿਹਦੇ ਜਿਹਦੇ ਸ਼ਰੀਰ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦਾ ਖੂਨ ਹੈ ਓਏ ਗੱਜਵਾ ਜੇ ਕਹੇਲਾ ਜਵਾਬ ਦਿਓ ਜਿਹਦੇ ਅੰਦਰ ਬੋਲਦਾ ਗੁਰੂ ਕਲਗੀਧਰ ਪਾਤਸ਼ਾਹ ਬੋਲੇ ਇਸਾਨ ਹੈ ਸਰਕਾਰੋ ਗੁਰੂ ਦੇ ਨਾਲ ਟੱਕਰ ਨਾ ਲਿਓ ਇੱਥੇ ਰੰਗ ਜੇ ਵਰਗੇ ਵੀ ਨਹੀਂ ਜਿਸੇ ਬਚੇ ਇੱਥੇ ਅਬਦਾਲੀ ਨਹੀਂ ਬਚਾਏ ਥੇ ਕੋਈ ਨਹੀਂ ਬਚਿਆ ਟੱਕਰ ਨਾ ਲਾ ਗੁਰਗਦੀ ਸ਼ਰਨ ਵਿੱਚ ਆ ਜਾਓ ਕਾਨੂੰਨ ਬਣਾ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ